ਇਹ ਅ, ਸੰਮਤੀਆਂ ਨੂੰ ਚੱਲਣ ਨਹੀਂ ਦਿੰਦੇ।
ਹੂੰ
ਇਹ ਸਾਰਾ ਕੁਝ ਆਪਣੇ ਹੱਥਾਂ 'ਚ ਲੈ ਲੈਂਦੇ ਆ ਤੇ ਗ੍ਰਾਂਟਾਂ ਵੀ ਆਪ ਹੀ ਦਿੰਦੇ, ਜਦ ਕਿ ਗ੍ਰਾਂਟ ਦੇਣ ਦਾ ਅਧਿਕਾਰ ਇਹ ਸੰਮਤੀ ਨੂੰ ਆ।
ਹੂੰ
ਸੰਮਤੀ ਸਰਵੇ ਕਰੇ ਪਿੰਡ ਦਾ, ਕਿਹੜੇ ਪਿੰਡ 'ਚ ਕਿੰਨੀ ਡਿਵੈਲਪਮੈਂਟ ਹੋਣ ਵਾਲੀ ਹੈ, ਉਹਦਾ ਐਸਟੀਮੇਟ ਲਵਾਵੇ ਤੇ ਫਿਰ ਉਹ ਗ੍ਰਾਂਟ ਦੇਵੇ।
ਜੀ।
ਲੇਕਿਨ ਇਦਾਂ ਨਹੀਂ ਹੁੰਦਾ।
ਹੂੰ
ਜਿਹੜੇ ਐਮਐਲਏ ਕੋਲ ਜਾ ਕੇ ਗੋਡੇ ਗਾਡੇ ਘੁੱਟਦੇ ਆ, ਉਹਨਾਂ ਨੂੰ ਲੱਖਾਂ ਰੁਪਈਏ ਮਿਲ ਜਾਂਦੇ ਆ, ਜਿਹੜੇ ਨਹੀਂ ਜਾਂਦੇ ਉਹਨਾਂ ਨੂੰ ਕੁੱਖ ਨਹੀਂ ਮਿਲਦਾ। ਰਾਜੀਵ ਗਾਂਧੀ ਜੀ ਨੇ ਤਿਹੱਤਰਵੀਂ ਤੇ ਚੁਹੱਤਰਵੀਂ ਸੋਧ ਸੰਵਿਧਾਨ 'ਚ ਕੀਤੀ ਸੀ।
ਜੀ।
ਉਹਦੇ ਮੁਤਾਬਕ ਉਨੱਤੀ ਮਹਿਕਮੇ ਜਿਹੜੇ ਆ ਛੋਟੇ ਛੋਟੇ, ਜਿੱਦਾਂ ਪ੍ਰਾਇਮਰੀ ਸਕੂਲ ਆ, ਡਿਸਪੈਂਸਰੀਆਂ, ਪਟਵਾਰੀਆਂ ਦਾ ਮਹਿਕਮਾ, ਇਹ ਉਨੱਤੀ ਮਹਿਕਮੇ ਪੰਚਾਇਤ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤਾਂ ਨੂੰ ਦੇਣੇ ਸੀ।
ਹੂੰ ਠੀਕ।
ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਦਾ ਮਤਲਬ ਆ ਕਾਨੂੰਨ ਘਾੜਾ।
ਹੂੰ
ਇਹ ਕਾਨੂੰਨ ਘੜਨ ਵਾਲੇ ਆ, ਇਹ ਕਾਨੂੰਨ ਨੂੰ ਲਾਗੂ ਕਰਨ ਵਾਲੇ ਨਹੀਂ ਹੈ।
ਹੂੰ ਜੀ।
ਪਰ ਇਹ ਕਾਨੂੰਨ ਲਾਗੂ ਕਰਨ ਤੁਰ ਪੈਂਦੇ ਆ।
ਹੂੰ
ਇਹ ਬਲਾਕ ਸੰਮਤੀਆਂ ਤਾਂ ਦਖਲ ਦਿੰਦੇ ਆ, ਜ਼ਿਲ੍ਹਾ ਪ੍ਰੀਸ਼ਦ ਤਾਂ ਦਖਲ ਦਿੰਦੇ ਆ, ਕਿਉਂਕਿ ਅਸਲ ਵਿੱਚ ਇਹਨਾਂ ਨੂੰ ਆਪ ਹੀ ਨਹੀਂ ਪਤਾ ਵੀ ਸਾਡਾ ਅਸੀਂ ਕਰਨਾ ਕੀ ਆ।
ਹੂੰ
ਦੱਖਣ ਦੇ ਵਿੱਚ ਤੁਸੀਂ ਐਮਐਲਏ ਮੰਤਰੀ ਨੂੰ ਜਾਂਦਾ ਦੇਖੋਗੇ, ਗਨਮੈਨ ਨਹੀਂ ਹੋਣਗੇ ਉਹਦੇ ਕੋਲ।
ਹਾਂ
ਆਹ ਸਾਡੇ ਉੱਤਰ ਦੇ ਵਿੱਚ ਇਹ ਪੰਜਾਹ ਪੰਜਾਹ ਸੌ ਸੌ ਗਨਮੈਨ ਲੈਣੇ ਟੱਟੀ ਨਹੀਂ ਉਤਰਦੀ।
ਹੂੰ
ਇਹ ਗਨਮੈਨ ਲਏ ਬਿਨਾਂ ਆਪਣੇ ਆਪ ਨੂੰ ਸਟੇਟਸ ਹੀ ਨਹੀਂ ਸਮਝਦੇ ਤੇ ਕਰਨੀਆਂ ਨਹੀਂ ਠੱਗੀਆਂ।
ਹਾਂ ਹੂੰ ਅੱਛਾ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਕੋਲ ਜਿਹੜੇ ਪੈਸੇ ਆਉਂਦੇ ਨੇ ਉਹ ਕਿਹੜੇ ਹੁੰਦੇ ਨੇ? ਉਹ ਵਿੱਤ ਕਮਿਸ਼ਨ ਦੇ ਜ਼ਰੀਏ, ਹੂੰ
ਸੈਂਟਰ ਦੇ ਕੋਲੋਂ ਗ੍ਰਾਂਟਾਂ ਆਉਂਦੀਆਂ ਵਿੱਤ ਕਮਿਸ਼ਨ ਜਰੀਏ। ਦੂਜਾ, ਜਿਹੜੀ ਆਪਾਂ ਫਸਲਾਂ ਦੇ ਉੱਤੇ ਫਸਲਾਂ ਜਿੰਨੀਆਂ ਵੀ ਮੰਡੀ 'ਚ ਭੇਜਦੇ ਆ, ਉਹਦੀ ਇੱਕ ਫੀਸ ਆ ਰੂਰਲ ਡਿਵੈਲਪਮੈਂਟ, ਉਹ ਪੈਸਾ ਇਹਨਾਂ ਕੋਲ ਆਉਂਦਾ ਤੇ ਉਹ ਪੈਸੇ ਦੀ ਵਰਤੋਂ ਜਿਹੜੀ ਉਹ ਸਹੀ ਨਹੀਂ।
ਰੂਰਲ ਡਿਵੈਲਪਮੈਂਟ, ਜੀ, ਠੀਕ ਹੈ।
ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਬਣੇ ਬਣਦੇ ਆ, ਵੀਡੀਓ ਤਾਂ ਉਹਨੂੰ ਪੁੱਛਦਾ ਹੀ ਨਹੀਂ ਉਹਨਾਂ ਨੂੰ।
ਹੂੰ ਹਾਂ
ਵੀਡੀਓ ਦੇ ਸਿੱਧੇ ਖਾਤੇ 'ਚ ਪੈਸੇ ਆਉਣੇ ਡੀਸੀ ਤੋਂ।
ਹੂੰ
ਇਹਨਾਂ ਦੀ ਸਿਰਫ ਕੁਰਸੀ ਆ ਬਲਾਕ ਦੀ ਚੇਅਰਮੈਨ ਦੀ, ਹੋਰ ਕੱਖ ਨਹੀਂ।
ਸਰਪੰਚਾਂ ਨੂੰ ਚਾਹੀਦੀਆਂ ਹੁੰਦੀਆਂ ਗ੍ਰਾਂਟਾਂ, ਉਹ ਗ੍ਰਾਂਟਾਂ ਮਿਲਣੀਆਂ ਐਮਐਲਏ ਤੋਂ।
ਹਾਂਜੀ। ਹਾਂਜੀ।
ਸਰਪੰਚ ਬਹੁਤੇ ਐਮਐਲਏ ਦੇ ਦਲਾਲ ਬਣ ਜਾਂਦੇ, ਭਾਵੇਂ ਕਿਸੇ ਪਾਰਟੀ ਨੂੰ ਜਿੱਤਿਆ ਹੋਣ।
ਪਰ ਨਹੀਂ, ਤੁਸੀਂ ਤੁਸੀਂ ਐਮਐਲਏ ਦੀ ਗੱਲ ਕਰ ਰਹੇ ਹੋ, ਪਰ ਬਹੁਤਾ ਟਾਈਮ ਹੀ ਹੁਣ ਤਾਂ ਬਹੁਤ ਹੋ ਗਿਆ। ਪੰਜਾਬ ਸਰਕਾਰ ਨੇ ਪੰਜਾਬ ਦੇ ਖਜ਼ਾਨੇ ਚੋਂ ਪੰਜਾਬ ਨੂੰ ਦਿੱਤਾ ਕਦੋਂ ਪੈਸਾ?
ਹੈ ਜੀ ਨਹੀਂ,
ਪੰਜਾਬ ਦਾ ਪੰਚਾਇਤੀ ਰਾਜ ਸਿਸਟਮ ਤਾਂ ਸੈਂਟਰ ਦੀਆਂ ਪੈਸੇ ਨਾਲ ਚੱਲੀ ਜਾਂਦਾ ਹੈ, ਨਹੀਂ ਦਿੱਤਾ ਗਿਆ, ਬਹੁਤ ਲੰਬਾ ਟਾਈਮ ਹੋ ਗਿਆ।
ਆਹ ਪੁਆਇੰਟ ਆ ਉਹੀ ਗੱਲ। ਅੱਜ ਤੱਕ ਆ ਜਿਹੜੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਨੇ ਅੱਜ ਤੱਕ ਕੋਈ ਗ੍ਰਾਂਟ ਪੰਜਾਬ ਦੇ ਵਿੱਚ ਨਹੀਂ ਦਿੱਤੀ, ਨਹੀਂ ਆਇਆ, ਇੱਕ ਪੈਸਾ ਨਹੀਂ ਦਿਆ, ਸਿਰਫ ਸੈਂਟਰ ਦਾ ਪਿਆ।
ਹਾਂ ਹੂੰ ਇੱਕ ਰੁਪਈਆ ਵੀ ਨਹੀਂ ਆਇਆ ਪਿੰਡ ਦੀਆਂ ਪੰਚਾਇਤਾਂ ਨੂੰ, ਸਾਰਾ ਸੈਂਟਰ ਦਾ ਪੈਸਾ ਹੈ। ਸਤਿ ਸ਼੍ਰੀ ਅਕਾਲ, Punjabi Radio ਤੇ Punjabi ਟੀਵੀ ਯੂਐਸਏ ਇਸ ਸਮੇਂ ਤੁਸੀਂ ਵੇਖ ਰਹੇ ਹੋ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਦੇ ਲਈ ਐਲਾਨ ਹੋ ਗਿਆ, ਉਸ ਤੋਂ ਬਾਅਦ ਨੋਮੀਨੇਸ਼ਨਾਂ ਫਾਈਲ ਹੋਈਆਂ, ਪ੍ਰਚਾਰ ਆਪਣੇ ਆਪਣੇ ਪੱਧਰ ਤੇ ਕੀਤਾ ਜਾ ਰਿਹਾ ਹੈ, ਪ੍ਰਚਾਰ ਹੋ ਰਿਹਾ ਹੈ, ਨੋਮੀਨੇਸ਼ਨਾਂ ਫਾਈਲ ਹੋਈਆਂ ਨੇ, ਸਾਰਾ ਕੁਝ ਹੋਇਆ ਹੈ। ਪਰ ਕੀ ਧਰਾਤਲ ਤੇ ਲੜ ਰਹੇ ਕੈਂਡੀਡੇਟਾਂ ਨੂੰ ਇਸ ਗੱਲ ਦਾ ਗਿਆਨ ਹੈ ਵੀ ਭਾਈ ਇਹਨਾਂ ਵਿਅਕਤੀਆਂ ਦੀਆਂ ਤਾਕਤਾਂ ਕੀ ਹੁੰਦੀਆਂ ਨੇ? ਜਿਹੜਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਦਾ ਹੈ, ਜਿਹੜਾ ਬਲਾਕ ਸੰਮਤੀ ਜਿੱਤਦਾ ਹੈ, ਉਸ ਦੇ ਕੋਲ ਤਾਕਤਾਂ ਕੀ ਹੁੰਦੀਆਂ ਨੇ, ਉਹਦੇ ਬਾਰੇ ਗੱਲ ਕਰਾਂਗੇ। ਮੇਰੇ ਨਾਲ ਕੇਵਲ ਸਿੰਘ ਹਜ਼ਾਰਾ ਹੁਣ ਮੌਜੂਦ ਨੇ।
ਮੈਂ ਪਹਿਲਾਂ ਇਹਨਾਂ ਨਾਲ ਹੀ ਗੱਲ ਕਰ ਰਿਹਾ ਸੀ ਤੇ ਅਸੀਂ ਡਿਸਕਸ ਕਰ ਰਹੇ ਸੀ ਵੀ ਭਾਈ ਹਰੇਕ ਕਿਸੇ ਨੂੰ ਚਾਹ ਹੁੰਦੀ ਹੈ ਵੀ ਪਾਵਰ ਮਿਲੇ, ਪਰ ਉਹ ਪਾਵਰ ਪਤਾ ਵੀ ਹੈ ਹਾਸਲ ਕਰਨ ਵਾਲਿਆਂ ਨੂੰ ਵੀ ਉਹ ਉਸ ਪਾਵਰ ਨਾਲ ਕੀ ਕਰ ਸਕਦੇ ਨੇ, ਜਾਂ ਉਹਨਾਂ ਦੀ ਪਾਵਰ ਦਾ ਮਿਸਯੂਜ਼ ਕੌਣ ਕਰੀ ਜਾਂਦਾ ਹੈ ਉਹਨਾਂ ਨੂੰ ਪਤਾ ਹੀ ਨਹੀਂ ਹੈ, ਉਹਨਾਂ ਨੂੰ ਕਿਵੇਂ ਵਰਤਿਆ ਜਾਂਦਾ ਹੈ ਉਹਨਾਂ ਨੂੰ ਪਤਾ ਹੀ ਨਹੀਂ ਹੈ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੇਵਲ ਸਿੰਘ ਜੀ, ਜਿੱਦਾਂ ਮੈਂ ਗੱਲ ਕੀਤੀ ਹੈ ਕਿ ਭਾਈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ, ਪਰ ਬਹੁਤੇ ਲੜ ਰਹੇ ਵਿਅਕਤੀਆਂ ਨੂੰ ਇਸ ਗੱਲ ਦਾ ਬਿਲਕੁਲ ਇਲਮ ਨਹੀਂ, ਬਿਲਕੁਲ ਗਿਆਨ ਨਹੀਂ ਵੀ ਭਾਈ ਉਹ ਜਿੱਤ ਜਾਣਗੇ ਉਸ ਤੋਂ ਬਾਅਦ ਉਹਨਾਂ ਨੇ ਕਿੱਥੇ ਜਾਣਾ ਹੈ, ਕਿੱਦਾਂ ਕੰਮ ਕਰਨਾ ਹੈ, ਕਿਹੜੀਆਂ ਉਹਨਾਂ ਤੋਂ ਪਾਵਰਾਂ ਨੇ। ਈਵਨ ਕਿ ਲੋਕਾਂ ਨੂੰ ਵਾਅਦੇ ਕਰਨ ਦਾ ਵੀ ਪਤਾ ਨਹੀਂ ਲੱਗ ਰਿਹਾ ਵੀ ਮੈਂ ਲੋਕਾਂ ਨਾਲ ਵਾਅਦੇ ਕੀ ਕਰਾਂ, ਮੈਂ ਕੀ ਕਹਾਂ। ਲੋਕ ਕਹੀ ਜਾਂਦੇ ਨੇ ਕੋਈ ਨਾ ਕੋਈ ਨਾ ਜੀ, ਜਿਹੜਾ ਵੀ ਕੰਮ ਤੁਹਾਡਾ ਹੋਊਗਾ ਮੈਂ ਕਰਾ ਦਊਂਗਾ, ਪਰ ਅਸਲ 'ਚ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿਹੜਾ ਵਿਅਕਤੀ ਬਣਦਾ ਉਹਨਾਂ ਦੇ ਕੋਲੋਂ ਪਾਵਰਾਂ ਕੀ ਕੀ ਹੁੰਦੀਆਂ ਨੇ, ਉਹ ਕਿਹੜਾ ਵਾਅਦਾ ਕਰ ਸਕਦੇ ਨੇ, ਕਿਹੜਾ ਉਹ ਲਾਰਾ ਲਾ ਸਕਦੇ ਨੇ?
ਰਾਜੀਵ ਗਾਂਧੀ ਜੀ ਨੇ ਤਿਹੱਤਰਵੀਂ ਤੇ ਚੁਹੱਤਰਵੀਂ ਸੋਧ ਸੰਵਿਧਾਨ 'ਚ ਕੀਤੀ ਸੀ।
ਜੀ।
ਉਹਦੇ ਮੁਤਾਬਕ ਉਨੱਤੀ ਮਹਿਕਮੇ ਜਿਹੜੇ ਆ ਛੋਟੇ ਛੋਟੇ, ਜਿੱਦਾਂ ਪ੍ਰਾਇਮਰੀ ਸਕੂਲ ਆ, ਡਿਸਪੈਂਸਰੀਆਂ, ਪਟਵਾਰੀਆਂ ਦਾ ਮਹਿਕਮਾ, ਇਹ ਉਨੱਤੀ ਮਹਿਕਮੇ ਪੰਚਾਇਤ ਸਮਤੀਆਂ, ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤਾਂ ਨੂੰ ਦੇਣੇ ਸੀ।
ਹੂੰ ਠੀਕ ਹੈ ਜੀ। ਉੱਨੀ ਸੌ ਬਾਨਵੇਂ ਚ ਹੋਈ ਸੀ ਇਹ ਚੋਣ।
ਲੇਕਿਨ ਹਾਂਜੀ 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 ਲੇਕਿਨ ਜਿਹੜੇ ਐਮ ਐਲ ਏ ਆ, ਚਾਹੇ ਕਿਸੇ ਪਾਰਟੀ ਦੇ ਵੀ ਆ, ਇਹ ਸੱਤਾ ਦੇ ਭੁੱਖੇ ਆ ਤੇ ਇਹਨਾਂ ਨੇ ਮਤਲਬ ਨਾ ਇਹ ਸੰਮਤੀਆਂ ਨੂੰ ਚੱਲਣ ਨਹੀਂ ਦਿੰਦੇ।
ਹੂੰ ਹੂੰ
ਇਹ ਸਾਰਾ ਕੁਝ ਆਪਣੇ ਹੱਥਾਂ 'ਚ ਲੈ ਲੈਂਦੇ ਆ ਤੇ ਗ੍ਰਾਂਟਾਂ ਵੀ ਆਪ ਹੀ ਦਿੰਦੇ, ਜਦ ਕਿ ਗ੍ਰਾਂਟ ਦੇਣ ਦਾ ਅਧਿਕਾਰ ਇਹ ਸੰਮਤੀ ਨੂੰ ਆ।
ਹੂੰ
ਸੰਮਤੀ ਸਰਵੇ ਕਰੇ ਪਿੰਡ ਦਾ, ਕਿਹੜੇ ਪਿੰਡ 'ਚ ਕਿੰਨੀ ਡਿਵੈਲਪਮੈਂਟ ਹੋਣ ਵਾਲੀ ਹੈ, ਉਹਦਾ ਐਸਟੀਮੇਟ ਲਵਾਵੇ ਤੇ ਫਿਰ ਉਹ ਗ੍ਰਾਂਟ ਦੇਵੇ।
ਜੀ,
ਲੇਕਿਨ ਇੱਦਾਂ ਨਹੀਂ ਹੁੰਦਾ।
ਹੂੰ
ਜਿਹੜੇ ਐਮ ਐਲ ਏ ਕੋਲ ਜਾ ਕੇ ਗੋਡੇ ਗਾਡੇ ਘੁੱਟਦੇ ਆ, ਉਹਨਾਂ ਨੂੰ ਲੱਖਾਂ ਰੁਪਈਏ ਮਿਲ ਜਾਂਦੇ ਆ, ਜਿਹੜੇ ਨਹੀਂ ਜਾਂਦੇ ਉਹਨਾਂ ਨੂੰ ਕੁੱਖ ਨਹੀਂ ਮਿਲਦਾ। ਇਸ
ਅੱਛਾ ਅੱਛਾ, ਇਹਦੇ ਵਿੱਚ ਫਿਰ ਕੇਵਲ ਸਿੰਘ ਜੀ, ਜੇ ਗੱਲ ਤਾਂ ਫਿਰ ਇਹ ਆ ਗਈ ਵੀ ਪਾਵਰ ਦਾ ਸ਼ਿਫਟ ਹੋ ਗਿਆ। ਜਿਹੜਾ ਐਮ ਐਲ ਏ ਨੇ ਲੈਜਿਸਲੇਟਿਵ ਅਸੈਂਬਲੀ 'ਚ ਜਾ ਕੇ ਕਾਨੂੰਨ ਬਣਾਉਣ ਤੇ ਕੰਮ ਕਰਨਾ ਸੀ, ਉਹ ਗਲੀਆਂ ਨਾਲੀਆਂ ਦੀਆਂ ਗੱਲਾਂ ਕਰੀ ਜਾਂਦਾ, ਉਹ ਲੋਕਾਂ ਦੇ ਟੂਰਨਾਮੈਂਟਾਂ ਤੇ ਜਾ ਕੇ ਕਹੀ ਜਾਂਦਾ ਵੀ ਭਾਈ ਜਿਹੜਾ ਵੀ ਬੰਦਾ ਟੂਰਨਾਮੈਂਟ ਤੇ ਸੱਦਦਾ ਉਹਦੀ ਚਾਹ ਤਾਂ ਹੁੰਦੀ ਹੈ ਵੀ ਭਾਈ ਘੱਟੋ ਘੱਟ ਦਸ ਹੀ ਦੇ ਜੇ, ਭਾਵੇਂ ਦਸ ਹਜ਼ਾਰ ਹੀ ਦੇ ਜੇ, ਉਹੀ ਬਹੁਤ ਹੈ, ਤੇ ਲੱਖਾਂ ਦੀ ਗੱਲ ਤੋਂ ਤਾਂ ਤੁਰਦੇ ਹੀ ਨੇ ਫੇਰ। ਤੇ ਇਹ ਇਹ ਗੱਲ ਪਿਰਤ ਪਈ ਕਿੱਦਾਂ? ਕੀ ਇਹਦੇ ਵਿੱਚ ਕੋਈ ਕਾਨੂੰਨੀ ਕੁੰਡੀ ਹੈ ਵੀ ਭਾਈ ਇਹ ਇਹ ਜਿਹੜਾ ਵਰਤ ਲੈਂਦੇ ਨੇ ਇੱਦਾਂ ਐਮ ਐਲ ਏ? ਤੁਸੀਂ ਦੱਸਿਆ ਵੀ ਤਾਕਤ ਤਾਂ ਇਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦੀ ਹੈ, ਫਿਰ ਇਹ ਤਾਕਤ ਐਮ ਐਲ ਏ ਕਿਵੇਂ ਵਰਤ ਲੈਂਦਾ? ਕੀ ਇਹ ਕਾਨੂੰਨੀ ਹੈ? ਕਾਨੂੰਨੀ ਤੌਰ ਤੇ ਉਸ ਨੂੰ ਮਾਨਤਾ ਹੈ ਕਿ ਉਹ ਵਰਤ ਸਕਦਾ?
ਇਹ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਦਾ ਮਤਲਬ ਲਿਆ ਕਾਨੂੰਨ ਘਾੜਾ।
ਹੂੰ
ਇਹ ਕਾਨੂੰਨ ਘੜਨ ਵਾਲੇ ਆ, ਇਹ ਕਾਨੂੰਨ ਨੂੰ ਲਾਗੂ ਕਰਨ ਵਾਲੇ ਨਹੀਂ ਹੈ।
ਹੂੰ ਜੀ।
ਪਰ ਇਹ ਕਾਨੂੰਨ ਲਾਗੂ ਕਰਨ ਤੁਰ ਪੈਂਦੇ ਆ।
ਹੂੰ
ਇਹ ਬਲਾਕ ਸੰਮਤੀਆਂ ਤਾਂ ਦਖਲ ਦਿੰਦੇ ਆ, ਜ਼ਿਲ੍ਹਾ ਪ੍ਰੀਸ਼ਦ ਤਾਂ ਦਖਲ ਦਿੰਦੇ ਆ, ਕਿਉਂਕਿ ਅਸਲ ਵਿੱਚ ਇਹਨਾਂ ਨੂੰ ਆਪ ਹੀ ਨਹੀਂ ਪਤਾ ਵੀ ਸਾਡਾ ਅਸੀਂ ਕਰਨਾ ਕੀ ਆ।
ਹੂੰ
ਇਹ ਕਿਸੇ ਮੁੱਦੇ ਤੇ ਨਹੀਂ ਬੋਲਦੇ। ਇਹ ਜਿੰਨੇ ਸਾਰੀਆਂ ਪਾਰਟੀਆਂ ਦੇ, ਮੈਂ ਇੱਕ ਪਾਰਟੀ ਦੀ ਨਹੀਂ ਗੱਲ ਕਰਦਾ, ਇਹ ਸਾਰਿਆਂ ਨੇ ਧੰਦਾ ਬਣਾਇਆ ਕਿ ਅਸੀਂ ਬਣ ਜਾਈਏ ਤੇ ਕਿੰਨੇ ਕਰੋੜ ਰੁਪਈਆ ਰੋਜ਼ ਦਾ ਇਕੱਠਾ ਕਰਨਾ।
ਨਹੀਂ ਨਹੀਂ, ਸਾਰੀਆਂ ਦੇ ਜੀ। ਹੂੰ ਹੂੰ
ਤਨਖਾਹਾਂ ਆਪਣੀਆਂ ਆਪੇ ਹੀ ਵਧਾਈ ਜਾਂਦੇ ਆ, ਪੈਨਸ਼ਨਾਂ ਆਪਣੀਆਂ ਵਧਾਈ ਜਾਂਦੇ ਆ, ਹੋਰ ਸਹੂਲਤਾਂ ਵਧਾਈ ਜਾਂਦੇ ਆ, ਥਾਣਿਆਂ 'ਚ ਵੱਖਰੇ ਐਸ ਐਚ ਓ ਲਾ ਕੇ ਆਪਣੀ ਮਰਜ਼ੀ ਦੇ ਉਹਨਾਂ ਰਾਹੀਂ
ਹੂੰ ਹੂੰ ਕੰਮ
ਮਤਲਬ ਦੋ ਨੰਬਰ ਦਾ ਧੰਦਾ ਕਰਦੇ ਤੇ ਪੈਸੇ ਲੈਂਦੇ ਆ। ਚਿੱਟਾ ਵੇਚ ਕੇ ਇਹ ਲੈਂਦੇ ਆ, ਤਹਿਸੀਲਾਂ ਤੋਂ ਇਹ ਲੈਂਦੇ ਆ। ਡਿਵੈਲਪਮੈਂਟ ਦੇ ਵਿੱਚੋਂ ਸੜਕਾਂ ਬਣਾਉਣੀਆਂ, ਠੇਕੇਦਾਰ ਨੂੰ ਠੇਕਾ ਹੀ ਉਹਨੂੰ ਦੇਣਾ ਹੈ ਜਿਹੜਾ ਉਹਦੇ ਵਿੱਚੋਂ ਚਹੇਤੇ ਨੂੰ, ਜਿਹੜਾ ਉਹਦੇ ਵਿੱਚੋਂ ਹਿੱਸਾ ਦੇਵੇ ਮੋਟਾ।
ਚਹੇਤੇ ਨੂੰ।
ਇਸ ਕਰਕੇ ਸੜਕਾਂ ਬਣਦੇ ਸਾਰੀ ਟੁੱਟ ਜਾਂਦੀਆਂ।
ਅੱਛਾ, ਜਦੋਂ ਆਪਾਂ ਸਾਊਥ ਦੀਆਂ ਸਟੇਟਾਂ ਦੀ ਗੱਲ ਕਰਦੇ ਹਾਂ ਉੱਥੇ ਜਾਂ ਫਿਰ ਆਦੀਵਾਸੀ ਲੋਕਾਂ ਦੀ ਜਦੋਂ ਗੱਲ ਕਰਦੇ ਹਾਂ, ਜਦੋਂ ਉਹਨਾਂ ਦੀਆਂ ਪੰਚਾਇਤੀ ਰਾਜ ਸਿਸਟਮ ਨੂੰ ਸਮਝ ਦੀ ਗੱਲ ਕਰਦੇ ਹਾਂ, ਉਹ ਆਪਣੇ ਨਾਲੋਂ ਕਿਤੇ ਡਿਵੈਲਪ ਨੇ। ਉਹ ਤਾਂ ਕਹਿੰਦੇ ਨੇ ਕਿਹੜੀ ਸਰਕਾਰ, ਕਿਹੜੀ ਸਟੇਟ ਅਸੈਂਬਲੀ ਅਸੀਂ ਨਹੀਂ ਮੰਨਦੇ, ਸਾਡੀ ਪੰਚਾਇਤ ਸਾਡੀ ਸਭ ਤੋਂ ਵੱਡੀ ਸਰਕਾਰ ਹੈ, ਅਸੀਂ ਉਹਦੇ ਨਾਲ ਹੀ ਫੈਸਲੇ ਲੈਣੇ ਨੇ। ਆਪਾਂ ਦੇਖਿਆ ਕਿ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਉਹਨਾਂ ਨੇ ਦਰਵਾਜ਼ੇ ਤੋਂ ਮੋੜਿਆ ਵੀ ਭਾਈ ਤੁਸੀਂ ਨਹੀਂ ਕਰ ਸਕਦੇ। ਪਹਿਲਾਂ ਤਾਂ ਆਪਣੇ ਲੈਂਡ ਪੂਲਿੰਗ ਵਿੱਚ ਤਾਂ ਲੋਕਾਂ ਨੂੰ ਪਤਾ ਲੱਗਾ ਵੀ ਅਸੀਂ ਪਿੰਡਾਂ 'ਚ ਮਤਾ ਕਿਵੇਂ ਪਾਉਣਾ, ਉਸ ਤੋਂ ਪਹਿਲਾਂ ਤਾਂ ਇਹ ਵੀ ਸਮਝ ਨਹੀਂ ਸੀ। ਤੇ ਇਹ ਸਾਰੀ ਜਦੋਂ ਗੱਲਬਾਤ ਹੈ, ਇਹਨੂੰ ਕਿਉਂ ਨਹੀਂ ਸਮਝ ਲੈਣ ਦੇਣਾ ਚਾਹੁੰਦੇ ਜਿਹੜੇ ਲੀਡਰ ਨੇ, ਜਾਂ ਫਿਰ ਲੋਕ ਆਪ ਨਹੀਂ ਸਮਝਣਾ ਚਾਹੁੰਦੇ ਵੀ ਭਾਈ ਇਸ ਵਿਅਕਤੀ ਦੀ ਤਾਕਤ ਇਹ ਹੈ, ਐਮ ਐਲ ਏ ਦੀ ਤਾਕਤ ਇੱਥੋਂ ਤੱਕ ਹੈ, ਜ਼ਿਲ੍ਹਾ ਪ੍ਰੀਸ਼ਦ ਦੀ ਤਾਕਤ ਇੱਥੋਂ ਤੱਕ ਹੈ, ਬਲਾਕ ਸੰਮਤੀ ਮੈਂਬਰ ਦੀ ਤਾਕਤ ਇੱਥੋਂ ਤੱਕ ਹੈ। ਇਹ ਲੋਕ ਨਹੀਂ ਸਮਝਦੇ ਜਾਂ ਲੋਕਾਂ ਨੂੰ ਸਮਝਣ ਨਹੀਂ ਦਿੱਤਾ ਜਾਂਦਾ, ਜਾਂ ਕੁੰਡੀ ਹੈਗੀ ਕਿੱਥੇ ਆ? ਇਹ ਐਜੂਕੇਸ਼ਨ ਕਿੱਦਾਂ ਆਊ ਲੋਕਾਂ ਨੂੰ? ਜਿੱਦਾਂ ਮੈਂ ਆਦੀਵਾਸੀਆਂ ਦੀ ਗੱਲ ਕੀਤੀ, ਉਹਨਾਂ ਨੂੰ ਵੀ ਤਾਂ ਕਿਸੇ ਨੇ ਸਿਖਾਇਆ ਹੋਊ ਜਾਂ ਆਪ ਸਿੱਖ ਗਏ?
ਦੇਖੋ, ਦੱਖਣ ਦੇ ਵਿੱਚ ਪੰਚਾਇਤੀ ਸਿਸਟਮ ਮਜ਼ਬੂਤ ਆ।
ਹਾਂ
ਦੱਖਣ ਦੇ ਵਿੱਚ ਤੁਸੀਂ ਐਮ ਐਲ ਏ ਮੰਤਰੀ ਨੂੰ ਜਾਂਦਾ ਦੇਖੋਗੇ, ਗਨਮੈਨ ਨਹੀਂ ਹੋਣਗੇ ਉਹਦੇ ਕੋਲ।
ਹਾਂ
ਆਹ ਸਾਡੇ ਉੱਤਰ ਦੇ ਵਿੱਚ ਇਹ ਪੰਜਾਹ ਪੰਜਾਹ ਸੌ ਸੌ ਗਨਮੈਨ ਲੈਣੇ, ਟੱਟੀ ਨਹੀਂ ਉਤਰਦੀ।
ਹੂੰ
ਇਹ ਗਨਮੈਨ ਲਏ ਬਿਨਾਂ ਆਪਣੇ ਆਪ ਨੂੰ ਸਟੇਟਸ ਹੀ ਨਹੀਂ ਸਮਝਦੇ ਤੇ ਕਰਨੀਆਂ ਨਹੀਂ ਠੱਗੀਆਂ।
ਹਾਂ ਹੂੰ
ਇਸ ਕਰਕੇ ਕਰਪਟ ਸਿਸਟਮ ਆ। ਕਰਪਟ ਸਿਸਟਮ ਦੇ ਵਿੱਚ ਇਹ ਸਾਰਾ ਕੁਝ ਉਹਦੇ ਕਰਕੇ ਆ।
ਹੂੰ
ਤੇ ਇਹਦੇ ਲਈ ਹੁਣ ਲੋਕਾਂ ਨੂੰ ਐਜੂਕੇਟ ਕਰਨ ਦੀ ਲੋੜ ਆ ਕਿ ਲੋਕ ਹੌਲੀ ਹੌਲੀ ਐਜੂਕੇਟ ਹੋ ਰਹੇ ਆ ਤੇ ਕਦੇ ਨਾ ਕਦੇ ਪੰਚਾਇਤ ਸਿਸਟਮ ਜਿਹੜਾ ਆ, ਇਹ ਤੋਂ ਬਿਨਾਂ ਚਾਰਾ ਨਹੀਂਗਾ।
ਹੂੰ ਹੂੰ ਅੱਛਾ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਕੋਲ ਜਿਹੜੇ ਪੈਸੇ ਆਉਂਦੇ ਨੇ ਉਹ ਕਿਹੜੇ ਹੁੰਦੇ ਨੇ? ਉਹ ਜਿਹੜੇ ਸੈਂਟਰ ਤੋਂ ਆਉਂਦੀ ਆ ਵਿੱਤ ਕਮਿਸ਼ਨ, ਉਹਦਾ ਹੀ ਪੈਸਾ ਆਉਂਦਾ ਜਾਂ ਹੋਰ ਵੀ ਕੋਈ ਤਰੀਕੇ ਹੁੰਦੇ ਨੇ ਇਹਨਾਂ ਕੋਲ ਪੈਸੇ ਆਉਣ ਦੇ? ਉਹ ਥੋੜਾ ਜਿਹਾ ਦੱਸ ਦੱਸੋ।
ਇੱਕ ਤਾਂ ਜਿਹੜਾ ਸੈਂਟਰ ਦੇ ਕੋਲੋਂ ਗ੍ਰਾਂਟਾਂ ਆਉਣੀਆਂ ਵਿੱਤ ਕਮਿਸ਼ਨ ਜਰੀਏ।
ਵਿੱਤ ਕਮਿਸ਼ਨ ਦੇ ਜ਼ਰੀਏ, ਹੂੰ
ਦੂਜਾ ਜਿਹੜੀ ਆਪਾਂ ਫਸਲਾਂ ਦੇ ਉੱਤੇ ਫਸਲਾਂ ਜਿੰਨੀਆਂ ਵੀ ਮੰਡੀ 'ਚ ਭੇਜਦੇ ਆ, ਉਹਦੀ ਇੱਕ ਫੀਸ ਆ ਰੂਰਲ ਡਿਵੈਲਪਮੈਂਟ, ਉਹ ਪੈਸਾ ਇਹਨਾਂ ਕੋਲ ਆਉਂਦਾ ਤੇ ਉਹ ਪੈਸੇ ਦੀ ਵਰਤੋਂ ਜਿਹੜੀ ਉਹ ਸਹੀ ਨਹੀਂ ਹੋ ਰਹੀ ਸਾਡੇ
ਰੂਰਲ ਡਿਵੈਲਪਮੈਂਟ ਜੀ, ਠੀਕ ਹੈ।
ਪੰਚਾਇਤ ਪੰਚਾਇਤ ਫੰਡ।
ਹਿਸਾਬ ਨਾਲ,
ਜੀ, ਪੰਚਾਇਤ ਫੰਡ ਵੀ ਆਉਂਦਾ।
ਸਹੀ ਨਹੀਂ ਹੋ ਰਹੀ। ਸਹੀ ਉਹ ਤਾਂ ਹੋਣੀ ਆ ਜੇ ਉਹ ਪੰਚਾਇਤ ਸਮਤੀਆਂ ਜ਼ਿਲ੍ਹਾ ਪ੍ਰੀਸ਼ਦਾਂ ਦੇ ਰਾਹੀਂ ਖਰਚ ਹੋਵੇ।
ਅੱਛਾ ਕੇਵਲ ਸਿੰਘ ਜੀ, ਤੁਸੀਂ ਦੱਸ ਸਕਦੇ ਹੋ ਮੈਂ ਗਲਤ ਹਾਂ ਜਾਂ ਸਹੀ ਹਾਂ ਇੱਥੇ। ਮੈਨੂੰ ਲੱਗਦਾ ਕਿ ਸਭ ਤੋਂ ਪਹਿਲਾਂ ਤਾਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚੋਂ ਪਾਰਟੀਆਂ ਨੂੰ ਪਰੇ ਕਰਨਾ ਚਾਹੀਦਾ ਵੀ ਪਾਰਟੀ ਪੱਧਰ ਤੇ ਲੜੀ ਨਾ ਜਾ ਸਕੇ ਚੋਣ। ਤੁਹਾਡਾ ਕੀ ਕਹਿਣਾ ਹੈ ਇਸ ਤੇ?
ਨਹੀਂ, ਉਹ ਮੇਰਾ ਇਹਦੇ ਵਿਚਾਰ ਬਾਹਲਾ ਨਹੀਂ ਸਹੀ ਹੈਗਾ।
ਹਾਂ
ਮੇਰਾ ਵਿਚਾਰ ਇਹ ਆ ਵੀ ਲੋਕ ਪੋਲੀਟੀਕਲ ਹੋਣਗੇ, ਕਿੱਦਾਂ ਹੋਣਗੇ ਪੋਲੀਟੀਕਲ?
ਹੂੰ
ਤੇ ਤਾਂ ਹੀ ਹੋਣਗੇ ਜੇ ਥੱਲੇੋਂ ਚੋਣਾਂ ਦੇ ਵਿੱਚ ਲੋਕ ਪੋਲੀਟੀਕਲੀ ਦਖਲ ਦੇਣਗੇ ਤਾਂ।
ਪੋਲੀਟੀਕਲੀ ਕੌਨਸ਼ੀਅਸ ਹੋਣਗੇ।
ਨਹੀਂ, ਪੋਲੀਟੀਕਲ ਪਾਰਟੀ ਦੀ ਇਨਵੋਲਵਮੈਂਟ ਦੀ ਗੱਲ ਕਰ ਰਹੇ ਹਾਂ, ਜਿੱਦਾਂ ਕਾਂਗਰਸ, ਅਕਾਲੀ ਦਲ, ਉਹ ਆਪਣੇ ਆਪਣੇ ਬੈਨਰ ਹੇਠ ਚੋਣ ਲੜਾਉਂਦੇ ਨੇ, ਆਜ਼ਾਦ ਕਿਉਂ ਨਾ ਲੜਨ ਲੋਕ?
ਦੇਖੋ ਲੋਕ ਰਾਜ ਦੇ ਵਿੱਚ ਦੇਖੋ ਲੋਕ ਰਾਜ ਦੇ ਵਿੱਚ ਪੋਲੀਟੀਕਲ ਪਾਰਟੀਆਂ ਤੋਂ ਬਿਨਾਂ ਸਿਸਟਮ ਚੱਲ ਨਹੀਂ ਸਕਦਾ।
ਠੀਕ ਹੈ।
ਪੋਲੀਟੀਕਲ ਜੇ ਪਾਰਟੀਆਂ ਨੂੰ ਖਤਮ ਕਰ ਦਿਆਂਗੇ ਤਾਂ ਫਿਰ ਤਾਂ ਅਨਾਰਕੀ ਫੈਲ ਜਾਊਗੀ।
ਹੂੰ ਹੂੰ
ਫਿਰ ਕਿਹੜਾ ਆ ਜਿਹੜੇ ਜਿਹਦੀ ਮੈਜੋਰਟੀ ਕਿੱਦਾਂ ਬਣੂਗੀ ਪਤਾ ਲੱਗੂ ਪਿਆ ਇਹਦੀ ਮੈਜੋਰਟੀ ਆ, ਇਹ ਇਹ ਪਾਰਟੀ ਅੱਗੇ ਆਉਣੀ ਚਾਹੀਦੀ ਆ। ਉਹ ਤਾਂ ਪਾਰਟੀ ਸਿਸਟਮ ਦੇ ਨਾਲ ਹੀ ਚੱਲਣਾ ਕੰਮ।
ਹਾਂ ਤੁਸੀਂ ਹਾਂਜੀ ਹਾਂਜੀ
ਬਲਾਕ ਬਲਾਕ, ਜ਼ਿਲ੍ਹਾ ਪ੍ਰੀਸ਼ਦ, ਪੰਚਾਇਤਾਂ, ਇਹ ਤਿੰਨੇ ਜਿਹੜੇ ਆ, ਇੱਥੋਂ ਜਿਹੜੀ ਆ ਸਟੇਟ ਸ਼ੁਰੂ ਹੁੰਦੀ ਆ ਰਾਜਨੀਤੀ ਦੀ।
ਹੂੰ ਹੂੰ ਹੂੰ
ਇੱਥੋਂ ਆਪਣਾ ਉਹ ਸਕੋਪ ਬਣਾਉਂਦੇ ਆ, ਐਮ ਐਲ ਏ ਬਣਨਾ, ਕਿਸੇ ਨੇ ਮੰਤਰੀ ਬਣਨਾ, ਹੁਣ ਦੇਖਣਾ ਵੀ ਕਿਹੜਾ ਬੰਦਾ ਅੱਗੇ ਆ, ਉਹ ਉਹ ਉਹਦਾ ਇਸੇ ਕਰਕੇ ਜਦੋਂ ਸਰਦਾਰ ਜੀ ਨੇ ਕਿਹਾ, ਕੇਵਲ ਸਿੰਘ ਨੇ, ਵੀ ਇਹ ਆਪਣਾ ਥੱਲਿਓਂ ਸਟੇਟਸ ਬਣਾਉਂਦਾ ਆ, ਫੇਰ ਹੀ ਐਮ ਐਲ ਏ ਬਣਦੇ ਆ।
ਹੂੰ ਹੂੰ ਹਾਂ ਹਾਂ, ਪਹਿਲਾਂ ਕਈ ਕਈ ਸਾਲ ਪਿੰਡ ਦੇ ਸਰਪੰਚ ਰਹਿੰਦੇ ਨੇ, ਉਹ ਸਮਝਦੇ ਨੇ ਲੋਕਾਂ ਦੀ ਸਾਈਕੀ ਨੂੰ, ਪੋਲਿਟਿਕਸ ਕਿਵੇਂ ਕਰਨੀ ਹੈ ਇਹ ਸਮਝਦੇ ਨੇ।
ਹਾਂ ਹਾਂ ਹਾਂ, ਇਹ ਜਿਹੜੀ ਆ ਸਰਪੰਚਾਂ ਵਾਲੀ ਗੱਲ ਆ ਨਾ, ਸਰਦਾਰ ਜੀ ਮੇਰਾ ਬੜਾ ਭਰਾ ਹੀ, ਇਹ ਵੀ ਸਰਪੰਚ ਰਿਹਾ, ਮੈਂ ਵੀ ਸਰਪੰਚ ਰਿਹਾ ਦਸ ਸਾਲ।
ਹਾਂ ਹੂੰ ਹੂੰ
ਗੱਲ ਇਹ ਦੇਖਣ ਵਾਲੀ, ਇਹਨਾਂ ਨੇ ਕਿਹਾ ਵੀ ਜਦੋਂ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਬਣੇ ਬਣਦੇ ਆ, ਵੀਡੀਓ ਤਾਂ ਉਹਨੂੰ ਪੁੱਛਦਾ ਹੀ ਨਹੀਂ ਉਹਨਾਂ ਨੂੰ, ਵੀਡੀਓ ਦੇ ਸਿੱਧੇ ਖਾਤੇ 'ਚ ਪੈਸੇ ਆਉਣੇ ਡੀਸੀ ਤੋਂ।
ਹੂੰ ਹਾਂ ਹੂੰ
ਇਹਨਾਂ ਦੀ ਸਿਰਫ ਕੁਰਸੀ ਆ ਬਲਾਕ ਦੀ ਚੇਅਰਮੈਨੀ ਦੀ, ਹੋਰ ਕੱਖ ਨਹੀਂ। ਬਈ ਸਰਦਾਰ ਕੇਵਲ ਸਿੰਘ ਜੀ ਬਲਾਕ ਸੰਮਤੀ ਦੇ ਚੇਅਰਮੈਨ ਆ, ਹੋਰ ਕੱਖ ਨਹੀਂ।
ਹੂੰ ਲੀਗਲ ਵਾਈਡੇਸ਼ਨ ਕੋਈ ਨਹੀਂ ਉਹਦੇ ਤੇ ਵੀ ਲੀਗਲੀ ਤੌਰ ਤੇ ਉਹਨਾਂ ਨੂੰ ਕੋਈ ਜੇ ਉਹਨਾਂ ਤੋਂ ਪੁੱਛ ਕੇ ਨਹੀਂ ਕੀਤਾ ਜਾਂਦਾ ਕੰਮ, ਕੋਈ ਕਾਰਵਾਈ
ਨਾ ਨਾ ਜੀ ਨਾ।
ਨਹੀਂ, ਲੀਗਲੀ ਹੈਗਾ ਆ, ਲੇਕਿਨ ਇਹ ਐਮ ਐਲ ਏ ਜਿਹੜੇ ਆ, ਕਿਉਂਕਿ ਵੀਡੀਓ ਆ ਉਹਨੇ ਲਾਗੂ ਕਰਨਾ, ਵੀਡੀਓ ਦੀ ਬਦਲੀ ਕਰ ਦਿੰਦੇ, ਉਹਨੂੰ ਡਰਾ ਕੇ ਰੱਖਦੇ ਆ।
ਹੋ ਸਕਦੀ ਹੈ? ਹਾਂ ਹਾਂ ਹਾਂਜੀ,
ਹਾਂ,
ਅੱਛਾ ਜੀ,
ਉਹ ਜੋ ਐਮ ਐਲ ਏ ਨੇ ਕਹਿਣਾ ਵੀਡੀਓ ਨੂੰ ਉਹੀ ਕਰਨਾ,
ਦਬਾਅ ਪਾ ਕੇ,
ਠੀਕ ਹੈ,
ਇਹ ਚੱਕਰ ਹੈ। ਇਸ ਕਰਕੇ ਕਾਨੂੰਨ ਨੂੰ ਇਹ ਛਿੱਕੇ ਤੇ ਟੰਗ ਦਿੰਦੇ ਆ।
ਕਿਉਂਕਿ ਜਿਹੜਾ ਫੰਡ ਹੁੰਦਾ ਨਾ, ਪੰਚਾਇਤ ਫੰਡ ਹੁੰਦਾ, ਇਹ ਸਰਪੰਚ ਤੋਂ ਬਗੈਰ ਨਹੀਂ ਵਰਤਿਆ ਜਾਂਦਾ।
ਹਾਂਜੀ ਹਾਂਜੀ ਹੂੰ
ਉਹ ਦਬਾਅ ਪਾ ਕੇ ਕਹਿੰਦੇ ਸਰਪੰਚ ਦੀ ਮਰਜ਼ੀ ਆ, ਪੰਚਾਇਤ ਫੰਡ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਲਾਵੇ। ਪਰ ਵੀਡੀਓ ਨੂੰ ਐਮ ਐਲ ਏ ਕਹਿੰਦਾ ਨਹੀਂ, ਉਹ ਸਰਪੰਚ ਨੂੰ ਕਹੇ ਫਲਾਨੀ ਗਲੀ ਬਣਾ ਪੰਚਾਇਤ ਫੰਡ ਚੋਂ।
ਅੱਛਾ। ਹੂੰ ਇਹ ਇਹੀ ਤਾਂ ਗੱਲ ਹੈ, ਇਹੀ ਤਾਂ ਗੱਲ ਹੈ ਜੀ ਕਿ ਹੇਠਲੇ ਪੱਧਰ ਤੇ ਹੀ ਇਸ ਤਰੀਕੇ ਦੀ ਓਪਨਲੀ ਦਬਾਅ ਚੱਲਦਾ ਹੈ, ਪਰ ਸਰਪੰਚ ਨੂੰ ਆਪਣੀ ਮਰਜ਼ੀ ਨਹੀਂ ਚਲਾਉਣ ਦਿੱਤੀ ਜਾਂਦੀ।
ਕਿਉਂ ਜੀ? ਦਬਾਅ ਓਪਨਲੀ। ਹਾਂ,
ਬੀਡੀਪੀਓ ਕਹਿੰਦਾ ਵੀ ਭਾਈ ਨਹੀਂ ਤਾਂ ਮੈਂ ਤੈਨੂੰ ਐਂ ਕਰ ਦੂੰ, ਤੇਰਾ ਐਂ ਕਰ ਦੂੰ, ਉਹ ਕਰ ਦੂੰ।
ਸਭ ਬਸ ਉਹ ਦਬਾਅ ਵਾਲੀ ਗੱਲ ਹੋ ਗਈ।
ਇਹ ਦਬਾਅ ਵਾਲੀ ਗੱਲ ਫਿਰ ਇਹ ਨਿਕਲੂ ਕਿੱਦਾਂ? ਕਿੱਦਾਂ ਲੋਕਾਂ ਨੂੰ ਸਮਝਾਇਆ ਜਾਵੇ ਵੀ ਭਾਈ ਇੱਥੇ ਤੁਹਾਡੀ ਪਾਵਰ ਹੈ, ਤੁਸੀਂ ਵਰਤ ਸਕਦੇ ਹੋ। ਇੱਕ ਤਾਂ ਇੱਕ ਹੱਕ ਹੈਗਾ, ਉਹ ਮਤਾ ਪਾ ਸਕਦੇ ਨੇ ਵੀ ਭਾਈ ਤੁਸੀਂ ਸਾਡੇ ਪੁੱਛੇ ਬਿਨਾਂ ਪੈਸੇ ਕਿਵੇਂ ਵਰਤ ਸਕਦੇ ਹੋ। ਹੁਣ ਉਨੱਤੀ ਡਿਪਾਰਟਮੈਂਟ ਦੇਣ ਦੀ ਗੱਲ ਹੈ ਪੰਚਾਇਤੀ ਰਾਜ ਸੈਟਅਪ ਦੇ ਵਿੱਚ, ਹੇਠਲੇ ਪੱਧਰ ਤੇ ਜਿਹੜੀ ਬਾਨਵੇਂ ਦੀ ਸੋਧ ਹੋਈ ਹੈ, ਉਹ ਨਹੀਂ ਦਿੱਤੇ ਗਏ। ਉਹ ਕਿਉਂ ਨਹੀਂ ਦੇਣਾ ਚਾਹੁੰਦੇ? ਇਹੀ ਤਾਂ ਗੱਲ ਦਾ ਡਰ ਹੈ ਵੀ ਭਾਈ ਉਹ ਥੱਲੇ ਜਦੋਂ ਸਾਰਾ ਸੈਟਅਪ ਆ ਜਾਊਗਾ, ਸਟਰਕਚਰ ਹੇਠਾਂ ਚੱਲਣ ਲੱਗ ਜਾਊਗਾ।
ਨਹੀਂ, ਜਿਹੜਾ ਸਰਪੰਚ ਕਰਪਟ ਆ, ਉਹ ਕਿਵੇਂ ਵੀਡੀਓ ਦੀ ਸ਼ਿਕਾਇਤ ਕਰੂ, ਕਿਹਦੀ ਕਰੂ ਉਹ?
ਹਾਂ ਹੂੰ ਹੂੰ
ਜਦ ਆਪ ਹੀ ਚੋਰ ਆ ਤੇ ਦੂਜਿਆਂ ਨੂੰ ਚੋਰ ਕਿਵੇਂ ਕਵਾਂਗੇ?
ਹੂੰ
ਇੱਕ ਵੀਡੀਓ ਜਿਹੜਾ ਉਹਨੇ ਸਰਪੰਚ ਨੂੰ ਜੋ ਕਹਿਣਾ ਕਰਨਾ, ਸਰਪੰਚ ਦਾ ਆਪ ਉਹਨਾਂ ਦੋਨੇ ਹੀ ਇੱਕੋ ਚੀਜ਼ ਹੁੰਦੀ ਆ।
ਹੂੰ ਹੂੰ
ਠੀਕ ਆ, ਜਿਹੜੇ ਹੋਨੈਸਟ ਆ ਉਹਨਾਂ ਨੂੰ ਬਸ ਕਰਨੇ ਚੱਲ ਚੱਲ ਬਾਹਰ।
ਪਰ ਮੈਨੂੰ ਲੱਗਦਾ ਕਿ ਬੀਡੀਓ ਤੋਂ ਕੰਮ ਕਰਾਉਣਾ ਸਰਪੰਚ ਦਾ ਕੰਮ ਹੈ।
ਲੜਾਈਆਂ।
ਸਰਪੰਚ ਹੋਣੀ ਮਤਾ ਪਾਉਣ ਵੀ ਆਹ ਕਹਿਣ ਵੀ ਭਾਈ ਅਸੀਂ ਆਪਣੇ ਪਿੰਡ 'ਚ ਆਹ ਕਰਨਾ ਚਾਹੁੰਦੇ ਹਾਂ।
ਮੈਂ ਮੈਂ ਕਿਹਾ ਜੀ ਜਿਹੜਾ ਸੈਕਟਰੀ ਆ, ਪੰਚਾਇਤ ਸੈਕਟਰੀ ਆ, ਉਹ ਪੰਚਾਇਤ ਦਾ ਨੌਕਰ ਆ, ਤੇ ਉਹ ਤਾਂ ਸਰਪੰਚ ਨੂੰ ਬੁਲਾਉਂਦਾ ਵੀ ਨਹੀਂ, ਉਹਨਾਂ ਉਹਨੇ ਤਾਂ ਐਂ ਕੁੰਡੀ ਪਾਈ ਹੁੰਦੀ ਆ, ਜੇ ਇਹਨੇ ਦੇਣਾ ਮਾਲ ਵੀਡੀਓ ਨੂੰ ਪਹੁੰਚਾਉਣਾ
ਹੂੰ ਹੂੰ ਹਾਂਜੀ, ਹੂੰ ਦਾ ਹੂੰ ਹੂੰ
ਅਸਲ 'ਚ ਸਰਪੰਚਾਂ ਨੂੰ ਚਾਹੀਦੀਆਂ ਹੁੰਦੀਆਂ ਗਰਾਂਟਾਂ,
ਉਹਦੀ ਹੈ ਜੀ।
ਹਾਂਜੀ,
ਉਹ ਗਰਾਂਟਾਂ ਮਿਲਣੀਆਂ ਐਮ ਐਲ ਏ ਤੋਂ।
ਹਾਂਜੀ।
ਸਰਪੰਚ ਬਹੁਤੇ ਐਮ ਐਲ ਏ ਦੇ ਦਲਾਲ ਬਣ ਜਾਂਦੇ ਆ, ਭਾਵੇਂ ਕਿਸੇ ਪਾਰਟੀ ਵੱਲੋਂ ਜਿੱਤਿਆ ਹੋਣ।
ਪਰ ਨਹੀਂ, ਤੁਸੀਂ ਤੁਸੀਂ ਐਮਐਲਏ ਦੀ ਗੱਲ ਕਰ ਰਹੇ ਹੋ, ਪਰ ਬਹੁਤਾ ਟਾਈਮ ਹੀ ਹੁਣ ਤਾਂ ਬਹੁਤ ਹੋ ਗਿਆ। ਪੰਜਾਬ ਸਰਕਾਰ ਨੇ ਪੰਜਾਬ ਦੇ ਖਜ਼ਾਨੇ ਚੋਂ ਪੰਜਾਬ ਨੂੰ ਦਿੱਤਾ ਕਦੋਂ ਪੈਸਾ?
ਹੈ ਹੀ ਨਹੀਂ।
ਪੰਜਾਬ ਦਾ ਪੰਚਾਇਤੀ ਰਾਜ ਸਿਸਟਮ ਤਾਂ ਸੈਂਟਰ ਦੀਆਂ ਪੈਸੇ ਨਾਲ ਚੱਲੀ ਜਾਂਦਾ ਹੈ, ਨਹੀਂ ਦਿੱਤਾ ਗਿਆ, ਬਹੁਤ ਲੰਬਾ ਟਾਈਮ ਹੋ ਗਿਆ।
ਹਾਂ ਮੈਂ ਜੀ ਆਹ ਪੁਆਇੰਟ ਆ, ਉਹੀ ਗੱਲ ਆ। ਅੱਜ ਤੱਕ ਆ ਜਿਹੜੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਨੇ ਅੱਜ ਤੱਕ ਕੋਈ ਗ੍ਰਾਂਟ ਪੰਜਾਬ ਦੇ ਵਿੱਚ ਨਹੀਂ ਦਿੱਤੀ, ਨਹੀਂ ਆਇਆ, ਇੱਕ ਪੈਸਾ ਨਹੀਂ ਦਿਆ, ਸਿਰਫ ਸੈਂਟਰ ਦਾ ਪੈਸਾ, ਸੈਂਟਰ ਦਾ ਵੀ ਆ।
ਹਾਂ ਹੂੰ ਇੱਕ ਰੁਪਈਆ ਵੀ ਨਹੀਂ ਆਇਆ ਪਿੰਡ ਦੀਆਂ ਪੰਚਾਇਤਾਂ ਨੂੰ, ਸਾਰਾ ਸੈਂਟਰ ਦਾ ਪੈਸਾ ਹੈ। ਹੂੰ ਹੂੰ
ਪਿਛਲੀਆਂ ਸਰਕਾਰਾਂ ਨੇ ਬਹੁਤ ਜ਼ਿਆਦਾ, ਕੇਪੀ ਸਾਹਿਬ ਨੇ ਕਾਫੀ ਪੈਸਾ ਦਿੱਤਾ, ਠੀਕ ਨਹੀਂ?
ਹੂੰ ਹੂੰ
ਮੇਰਾ ਮਤਲਬ ਵੀ ਇੱਕ ਪੈਸਾ ਜਿਹੜੀਆਂ ਕੋਈ ਗ੍ਰਾਂਟ ਨਹੀਂ ਦਿੱਤੀ ਇਹਨਾਂ ਅੱਜ ਤੱਕ।
ਹੂੰ
ਜਿਹੜਾ ਕਹਿੰਦੇ ਵੀ ਅਸੀਂ ਜੀ ਉਹ ਜਿੱਦਾਂ ਸਰਦਾਰ ਪ੍ਰਕਾਸ਼ ਸਿੰਘ badal ਕਹਿੰਦਾ ਸੀ ਵੀ ਇੱਦਾਂ ਦੀਆਂ ਮੈਂ ਸੜਕਾਂ ਬਣਾ ਦੂੰਗਾ ਜਿੱਥੇ ਮੇਮ ਲੇਟਦੀ ਫਿਰੇ।
ਹੂੰ ਹੂੰ
ਸੜਕਾਂ ਦੇਖ ਲਓ, ਪੰਦਰਾਂ ਸਾਲ ਹੋਏ ਕਿਹੜੀਆਂ ਬਣਾਈਆਂ?
ਹੂੰ ਹੂੰ ਹੂੰ
ਉਹ ਦਸ ਸਾਲ ਟੀਨੂ ਸਾਹਿਬ ਐਮ ਐਲ ਏ ਰਹੇ ਅਕਾਲੀ ਦਲ ਚ, ਦੱਸੋ ਕਿਹੜੀ ਸੜਕ ਬਣਾਈ ਹੈ ਜਿੱਥੇ ਮੇਮ ਲੇਟਦੀ ਆ?
ਹੂੰ
ਦੱਸੋ।
ਇਹ ਕਹਿੰਦੇ ਗੋਰੇ ਆ ਜਾਣਗੇ, ਏਦਾਂ ਦੀਆਂ ਗੱਲਾਂ ਕਰੀ ਜਾਂਦੇ ਨੇ।
ਮੇਮ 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 ਲੋਟ ਜਿੱਥੇ ਸੜਕ ਦੱਸੋ, ਪੰਦਰਾਂ ਸਾਲ ਹੋ ਗਏ, ਪੰਦਰਾਂ ਸਾਲ ਦਾ ਪੀ ਡਬਲਯੂ ਦਾ ਰਿਕਾਰਡ ਕੱਢ ਕੇ ਦੇਖੋ, ਉਹਦੇ ਵਿੱਚ ਉਹਦੇ ਵਿੱਚ ਨਹੀਂ ਵਕੀਲ ਖਾ ਦੂਏ ਕਾਗਜ਼ਾਂ ਦੇ ਵਿੱਚ ਤਿੰਨ ਤਿੰਨ ਵਾਰੀ ਬਣਾਤੀਆਂ।
ਹਾਂ ਹੂੰ ਹੂੰ
ਠੀਕ ਹੈ, ਤੁਸੀਂ ਸੜਕਾਂ ਤੇ ਫਿਰਦੇ ਹੀ ਆ, ਤੁਹਾਡੇ ਪਿੰਡ ਨਾਲ ਕਿੱਦਾਂ ਦੀਆਂ ਸੜਕਾਂ?
ਹੂੰ ਅੱਛਾ ਅੱਛਾ, ਇਸ ਤੋਂ ਆਖਰੀ ਸਵਾਲ ਹੈ, ਮੈਨੂੰ ਲੱਗਦਾ ਇਹ ਵਿਸ਼ਾ ਬਹੁਤ ਵਿਸ਼ਾਲ ਹੈ, ਜਿੰਨੀ ਇਸ ਤੇ ਗੱਲ ਕਰ ਲਈ ਜਾਵੇ ਉਨੀ ਥੋੜੀ ਹੈ। ਹੁਣ ਮਨਰੇਗਾ ਦਾ ਕੰਮ ਚੱਲਦਾ ਹੈ, ਮਨਰੇਗਾ ਦੇ ਵਿੱਚ ਵੀ ਧਾਂਦਲੀ ਕਰੀ ਜਾਂਦੇ ਨੇ ਸਰਪੰਚ, ਕਹਿੰਦੇ ਪੰਜਾਹ ਪੰਜਾਹ ਕਾਰਡ।
ਹਾਂ, ਇੱਕ ਨਹੀਂ, ਇੱਕ ਮਿੰਟ ਮੈਂ ਦੱਸ, ਅੰਗਰੇਜ਼ਾਂ ਦੇ ਵਿੱਚ ਧਾਂਦਲੀ ਕਿੱਦਾਂ ਹੁੰਦੀ ਆ?
ਜੀ ਜੀ ਹਾਂ ਹਾਂ
ਠੀਕ ਹੈ, ਇਹ ਚ ਬਹੁਤ ਵੱਡੀ ਧਾਂਦਲੀ ਹੋ ਰਹੀ ਆ।
ਹੂੰ
ਇਹ ਤਾਂ ਗੱਲ ਕਰਨੀ ਚਾਹੀਦੀ ਨਰੇਗਾ ਦੀ ਗੱਲ।
ਕਿੱਦਾਂ? ਹੂੰ ਹੂੰ ਹੂੰ
ਇੱਕ ਮਿੰਟ ਜੀ, ਬਹੁਤ ਧਾਂਦਲੀ ਹੋ ਰਹੀ ਆ।
ਛੇ ਮਹੀਨੇ ਹੋ ਗਏ ਸਾਨੂੰ।
ਇੱਕ ਇੱਕ ਮਿੰਟ ਜੀ, ਜਿਹੜਾ ਜੋਬ ਕਾਰਡ ਆ ਇੱਕ ਬੰਦੇ ਦਾ ਬਣਦਾ, ਜਿਹਦੇ ਸਰਪੰਚ ਦੇ ਲਾਗੇ ਹੁੰਦੇ ਆ ਉਹਦੇ ਸਾਰੇ ਟੱਬਰ ਦੇ ਜੋਬ ਕਾਰਡ ਬਣੇ ਹੁੰਦੇ ਆ।
ਹੂੰ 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 ਹਾਂਜੀ, ਹੂੰ ਹੂੰ
ਇੱਕ ਬੰਦੇ ਨੇ ਕੰਮ ਕਰਨਾ, ਪੈਸਾ ਸਾਰਿਆਂ ਦੇ ਖਾਤੇ ਚ ਆਉਣਾ।
ਹੂੰ ਉਹ ਚੋਂ ਸਰਪੰਚ ਵੀ ਕੁੰਡੀ ਲਾਉਂਦਾ।
ਠੀਕ ਆ, ਦੂ ਹਾਂ ਕੁੰਡੀ ਲਾਉਂਦਾ।
ਹੂੰ ਹੂੰ
ਦੂਜੇ ਬੰਦੇ ਨੇ ਦੂਜੇ ਬੰਦੇ ਨੇ ਜੇ ਕਿਹਾ ਉਹਨੇ ਜੀ ਤੇਰੀ ਤਿੰਨ ਮਹੀਨੇ ਦੀ ਲਿਮਟ ਆ, ਤੇਰਾ ਤਿੰਨ ਮਹੀਨੇ ਪੂਰੇ ਤਿੰਨ ਦੇਣੇ ਹੁਣ।
ਤਿੰਨ ਵੀ ਨਹੀਂ, ਹੁਣ ਤਾਂ ਰਿਪੋਰਟ ਆਈ ਹੈ ਜੀ, ਅਠੱਤੀ ਕੁ ਦਿਨ ਕੰਮ ਮਿਲਿਆ, ਅਠੱਤੀ ਕੁ ਦਿਨ ਐਵਰੇਜ ਕੰਮ ਹੈ ਮਿਲ ਰਿਹਾ ਜਿਹੜਾ, ਉਸ ਤੋਂ ਜ਼ਿਆਦਾ ਤਾਂ ਸੌ ਦਿਨ ਦੀ ਗਾਰੰਟੀ ਹੈ ਤੇ ਅਠੱਤੀ ਦਿਨ ਕੰਮ ਮਿਲ ਰਿਹਾ।
ਹਾਂ ਹਾਂ, ਕਈ ਬੰਦੇ, ਮੈਂ ਕਿਹਾ ਜਿਹੜੀ ਮੈਂ ਗੱਲ ਕਰ ਰਿਹਾ, ਗੌਰ ਨਾਲ ਸੁਣੋ, ਉਹ ਜਿਹੜਾ ਪੈਸਾ ਆ ਨਰੇਗਾ ਦਾ, ਉਹਦੀ ਜੇ ਜਾਂਚ ਕਰਾਈ ਜਾਵੇ ਤੇ ਚਾਰ ਪਰਸੈਂਟ ਵੀ ਨਹੀਂ ਖਰਚ, ਪੰਜ ਪਰਸੈਂਟ ਖਰਚਿਆ ਹੋਊ।
ਹੂੰ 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 ਜੀ ਜੀ ਇਹ ਇੱਥੇ ਤੱਕ ਤਾਂ ਹੁਣ ਚਲੋ।
ਇੱਕ ਇੱਕ ਹੈ ਨਾ ਜਿਹੜਾ ਆਰ ਡੀ ਐਫ ਦਾ ਪੈਸਾ ਹੁੰਦਾ, ਰੂਰਲ ਡਿਪਾਰਟਮੈਂਟ ਫੰਡ ਹੁੰਦਾ ਆ।
ਜੀ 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 ਹਾਂਜੀ, ਮਨ ਫੰਡ ਦਾ। ਹਾਂ
ਹੁਣ ਇੱਥੇ ਕੋਈ ਸਰਕਾਰੀ ਬਿਲਡਿੰਗ ਬਣਦੀ ਆ, ਬਣਦੀ ਆ, ਰੂਰਲ ਡਿਪਾਰਟਮੈਂਟ ਦਾ ਪੈਸਾ ਲੱਗਣਾ ਹੁੰਦਾ ਇੱਥੇ, ਕੰਮ ਕਰਨਾ ਹੋਣਾ ਨਰੇਗਾ ਵਾਲਿਆਂ ਨੇ, ਨੇਰ ਉਹ ਠੇਕੇਦਾਰ ਨੇ ਤੇ ਸਰਪੰਚ ਨੇ ਸਭ ਕੁ ਆਪ ਕਰ ਜਾਣਾ ਹੁੰਦਾ।
ਹੂੰ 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 ਹੂੰ
ਆਰ ਡੀ ਐਫ ਦਾ ਪੈਸਾ ਨਰੇਗਾ ਦੀ ਸ਼ੋ, ਉਹ ਨਰੇਗਾ ਦੇ ਲੈ ਯਾਰ ਇੱਕ ਕੁੰਡੀਆਂ ਚੱਲਦੀਆਂ।
ਅੱਛਾ, ਇਹ ਵੀ ਕੁੰਡੀ ਚੱਲਦੀ ਹੈ ਬੜਾ ਨਾ। ਚਲੋ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ। ਸੋ ਇਹ ਸਾਰੀ ਗੱਲਬਾਤ ਸੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਸਟਰਕਚਰ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਇਸ ਦੇ ਵਿੱਚ ਖਾਮੀਆਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਆਪਣੇ ਵਿਚਾਰ, ਰਾਏ, ਟਿੱਪਣੀਆਂ ਜ਼ਰੂਰ ਦਿਓ। ਧੰਨਵਾਦ।